ਸਤਿ ਸ਼੍ਰੀ ਅਕਾਲ ਜੀ, Mannat Dil Se channel ਤੋਂ ਡਾਕਟਰ ਸੁਰਿੰਦਰ ਸੋਢੀ। ਜਿਵੇਂ ਕਿ ਅਸੀਂ 3-4 ਦਿਨ ਪਹਿਲਾਂ ਇੱਕ ਸਟੋਰੀ ਪਾਈ ਸੀ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਤੇ ਮੈਂ ਆਪਣੇ WhatsApp ਤੇ ਵੀ ਪਾਈ ਸੀ ਇਹ ਸਟੋਰੀ ਕਿ ਮੈਨੂੰ ਕਿਸੇ ਨੇ ਇਹ ਕਿਹਾ ਸੀ ਕਿ ਤੁਸੀਂ ਆ ਕੇ ਸਾਡੇ ਘਰ ਦੇ ਹਾਲਾਤ ਦੇਖੋ ਤੇ ਸਾਡੇ ਘਰ ਦੇ ਵਿੱਚ ਰਾਸ਼ਨ ਨਹੀਂ ਹੈਗਾ ਤੇ ਬਜ਼ੁਰਗ ਜੋੜਾ ਸੀ ਤੇ ਛੱਤਾਂ ਜਿਹੜੀਆਂ ਨੇ ਉਹ ਟੁੱਟਣ ਤੇ ਆਈਆਂ ਹੋਈਆਂ ਨੇ, ਮੀਂਹ ਦਾ ਮੌਸਮ ਚੱਲ ਰਿਹਾ, ਕਿਸੇ ਟਾਈਮ ਵੀ ਛੱਤਾਂ ਜਿਹੜੀਆਂ ਨੇ ਉਹ ਡਿੱਗ ਸਕਦੀਆਂ ਨੇ ਤੇ ਕੋਈ ਵੀ ਅਣਹੋਣੀ ਘਟਨਾ ਹੋ ਸਕਦੀ ਆ। ਤੇ ਜਿਸ ਤੇ ਮੈਂ ਉਹਨਾਂ ਦੇ ਘਰ ਵਿੱਚ ਗਈ ਤੇ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਮਤਲਬ ਕਾਫੀ ਦੁੱਖ ਹੋਇਆ ਕਿ ਐਡਾ ਵੱਡਾ ਸਾਡਾ ਸਮਾਜ ਹੈ, ਐਡਾ ਵੱਡੇ ਸਾਡੇ ਪਰਿਵਾਰ ਹੈਗੇ ਆ ਔਰ ਸਾਡੀਆਂ ਸਰਕਾਰਾਂ ਹੈਗੀਆਂ ਨੇ ਤੇ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਕਈ ਇਹੋ ਜਿਹੀਆਂ ਫੈਮਿਲੀਜ਼ ਹੈਗੀਆਂ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਅੱਜ ਇੱਕ ਟਾਈਮ ਦੀ ਰੋਟੀ ਤੱਕ ਨਹੀਂ ਪੱਕਦੀ ਤੇ ਕੱਪੜੇ ਵੀ ਜਿਹੜੇ ਹੁੰਦੇ ਆ ਉਹ ਵੀ ਨਹੀਂ ਉਹਨਾਂ ਕੋਲ ਹੈਗੇ। ਤੇ ਮਤਲਬ ਦੇਖਣ ਤੇ ਮਹਿਸੂਸ ਬਹੁਤ ਕੁਛ ਹੋ ਰਿਹਾ ਸੀ ਕਿ ਅਸੀਂ ਪਾਰਟੀਆਂ ਕਰਦੇ ਹਾਂ, ਅਸੀਂ ਬਾਹਰ ਕਲੱਬਾਂ ਦੇ ਵਿੱਚ ਜਾਂਦੇ ਹਾਂ, ਹੋਟਲਾਂ 'ਚ ਜਾਂਦੇ ਹਾਂ ਤੇ ਵਧੀਆ ਵਧੀਆ ਖਾਣੇ ਖਾਂਦੇ ਹਾਂ ਤੇ ਕਦੀ ਅਸੀਂ ਇਸ ਚੀਜ਼ ਬਾਰੇ ਸੋਚਿਆ ਤੱਕ ਨਹੀਂ ਗਾ ਕਿ ਵੀ ਕਈ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੂੰ ਤਾਂ ਇੱਕ ਡੰਗ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਤੇ ਅਸੀਂ ਇੱਥੇ ਐਸ਼ੋ ਆਰਾਮ ਕਰ ਰਹੇ ਹਾਂ। ਉਸ ਵਿੱਚ ਇੱਕ ਚੀਜ਼ ਇਹ ਵੀ ਸੋਚਣ ਵਾਲੀ ਸੀ ਕਿ ਮੈਂ ਪਿੰਡ ਦਾ ਨਾਮ ਨਹੀਂ ਲਊਂਗੀ ਜਿਸ ਪਿੰਡ ਵਿੱਚ ਮੈਂ ਗਈ ਸੀ, ਤੇ ਉਸ ਪਿੰਡ ਦਾ ਸਰਪੰਚ ਵੀ ਹੈ, ਉਸ ਪਿੰਡ ਦੇ ਪੰਚ ਵੀ ਹੈ, ਉਸ ਪਿੰਡ ਦਾ ਇੱਕ ਨੰਬਰਦਾਰ ਵੀ ਹੈ ਤੇ ਉਸ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਹੈ ਜਿਨ੍ਹਾਂ ਨੂੰ ਵੀ ਇਸ ਚੀਜ਼ ਬਾਰੇ ਪਤਾ ਕਿ ਇਹ ਸਾਡੇ ਪਿੰਡ ਦੇ ਵਿੱਚ ਇਹ ਚੀਜ਼ ਹੋ ਰਹੀ ਆ। ਸਾਡੇ ਪਿੰਡ ਵਿੱਚ ਇੱਕ ਨਹੀਂ, ਪੰਜ ਸੱਤ ਘਰ ਹੋਣਗੇ ਜਿਨ੍ਹਾਂ ਦੇ ਘਰ ਰੋਟੀ ਨਹੀਂ ਪੱਕਦੀ ਜਾਂ ਗਰੀਬੀ ਦਾਅਵੇ ਦੇ ਵਿੱਚ ਉਹ ਰਹਿੰਦੇ ਪਏ ਆ, ਲੇਕਿਨ ਉਹਨਾਂ ਨੇ ਉਹਨਾਂ ਚੀਜ਼ਾਂ ਵੱਲ ਕਦੇ ਧਿਆਨ ਦਿੱਤਾ ਹੀ ਨਹੀਂ। ਤੇ ਜੇਕਰ ਸਾਡੀਆਂ ਸਰਕਾਰਾਂ ਨੇ, ਉਹ ਸਰਕਾਰਾਂ ਨੁਮਾਇੰਦਗੀ ਚੁਣਦੀਆਂ ਨੇ ਕਿ ਵੀ ਤਾਂ ਕਿ ਲੋਕਾਂ ਦੇ ਵਿੱਚ ਉਹ ਵਿਚਰਨ, ਲੋਕਾਂ ਦੇ ਵਿੱਚ ਉਹ ਤਕਲੀਫਾਂ ਨੂੰ ਦੇਖਣ, ਸਮਝਣ ਤੇ ਅੱਗੇ ਜਾ ਕੇ ਉਹਨਾਂ ਦਾ ਕੋਈ ਨਿਪਟਾਰਾ ਵੀ ਕਰਨ। ਤੇ ਇਹੋ ਜਿਹੀਆਂ ਸਰਕਾਰਾਂ ਤੋਂ ਵੀ ਅਸੀਂ ਕੀ ਲੈਣਾ ਤੇ ਇਹੋ ਜਿਹੇ ਅਸੀਂ ਸਰਪੰਚਾਂ ਪੰਚਾਂ ਤੋਂ ਵੀ ਕੀ ਲੈਣਾ ਜਿਹੜੇ ਕਿ ਇਹਨਾਂ ਲੋਕਾਂ ਨੂੰ ਨਹੀਂ ਦੇਖਦੇ। ਸੋ ਅੱਜ ਇਹ ਸੋਚਣ ਦਾ ਵਿਸ਼ਾ ਕਿ ਅਸੀਂ ਅਗਰ ਪਿੰਡ ਦੇ ਵਿੱਚ ਰਹਿੰਦੇ ਹਾਂ ਤਾਂ ਅਸੀਂ ਆਲਾ ਦੁਆਲਾ ਜ਼ਰੂਰ ਦੇਖੀਏ ਕਿ ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਹੈਗੀ, ਕਿਸੇ ਦੀ ਕੋਈ ਪਰਿਵਾਰਕ ਮੈਂਬਰਾਂ ਦੇ ਵਿੱਚ ਕੋਈ ਪਰੇਸ਼ਾਨੀ ਤਾਂ ਨਹੀਂ ਹੈਗੀ। ਤੇ ਮੈਂ ਇਹ ਦੱਸਣ ਦਾ ਯਤਨ ਨਹੀਂ ਕਰ ਰਹੀ ਤੁਹਾਨੂੰ ਕਿ ਮੈਂ ਉਹਨਾਂ ਦੇ ਘਰ ਵਿੱਚ ਰਾਸ਼ਨ ਦੇ ਕੇ ਆਈ ਹਾਂ, ਮੈਂ ਉਹਨਾਂ ਦੇ ਘਰ 'ਚ ਪੈਸੇ ਦੇ ਕੇ ਆਈ ਹਾਂ ਜਾਂ ਮੈਂ ਉਹਨਾਂ ਨੂੰ ਕੀ ਕੀ ਕਮਿਟਮੈਂਟ ਕਰਕੇ ਆਈ ਹਾਂ। ਮੇਰਾ ਦੱਸਣ ਦਾ ਸਿਰਫ ਇੱਕ ਇਹੀ ਪਰਪਸ ਹੈਗਾ ਕਿ ਉਹ ਪਿੰਡ ਸਾਡੇ ਤੋਂ ਬਹੁਤ ਦੂਰ ਸੀ, ਉਸ ਪਿੰਡ ਦੇ ਲੋਕ ਮੈਨੂੰ ਜਾਣਦੇ ਨਹੀਂ ਸੀ, ਲੇਕਿਨ ਮੇਰੇ ਕੋਲ ਸਿਰਫ ਇੱਕ ਵੀਡੀਓ ਆਈ ਸੀ ਕਿਸੇ ਦੇ ਥਰੂ ਤੇ ਉਹ ਉਸ ਕਰਕੇ ਮੈਂ ਉਹਨਾਂ ਕੋਲ ਲੋਕੇਸ਼ਨ ਮੰਗ ਕੇ ਉੱਥੇ ਪਹੁੰਚੀ ਤੇ ਉੱਥੇ ਜਾ ਕੇ ਦੇਖਿਆ ਕਿ ਉਹਨਾਂ ਦੇ ਆਂਢ ਗੁਆਂਢ ਨੂੰ ਨਹੀਂ ਪਤਾ ਸੀ ਕਿ ਉਹ ਇੱਕ ਡੰਗ ਦੀ ਰੋਟੀ ਤੋਂ ਵੀ ਇਸ ਟਾਈਮ ਤਰਸੇ ਹੋਏ ਆ।
ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਉਹਨਾਂ ਦੀ ਇੱਕ ਛੋਟੀ ਬੇਟੀ ਹੈਗੀ ਜਿਹੜੀ 2021 ਵਿੱਚ 10ਵੀਂ ਪਾਸ ਕਰ ਚੁੱਕੀ ਹੈ 99% ਮਾਰਕਸ ਲੈ ਕੇ, ਔਰ ਅੱਗੇ ਉਹਦੇ ਕੋਲ ਪੜ੍ਹਨ ਦੇ ਲਈ ਪੈਸੇ ਵੀ ਨਹੀਂ ਹੈਗੇ। ਤੋ ਇਹ ਚੀਜ਼ਾਂ ਸੋਚੋ ਅਤੇ ਵਿਚਾਰ ਕਰੋ। ਸਰਕਾਰਾਂ ਜਿਹੜੀਆਂ ਨੇ ਸਾਡੀਆਂ ਬਹੁਤ ਵਧੀਆ ਸਰਕਾਰਾਂ ਨੇ, ਅਸੀਂ ਸਰਕਾਰਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਸਰਕਾਰ ਵੀ ਕੀ ਕਰੇ? ਜੇਕਰ ਅਸੀਂ ਆਪ ਆਪਣੇ ਆਪ ਹੀ ਇਸ ਹਿਸਾਬ ਨਾਲ ਦੇਖੀਏ ਤਾਂ ਅਸੀਂ ਬਹੁਤ ਕੁਛ ਕਰ ਸਕਦੇ ਹਾਂ। ਅਸੀਂ ਡਿਪੈਂਡ ਸਰਕਾਰ 'ਤੇ ਨਹੀਂ ਹੈਗੇ ਅਤੇ ਨਾ ਸਰਕਾਰ ਸਾਡੇ 'ਤੇ ਡਿਪੈਂਡ ਹੈਗੀ ਆ, ਅਤੇ ਨਾ ਹੀ ਸਰਕਾਰਾਂ ਆ ਕੇ ਇੱਕ ਇੱਕ ਘਰ ਦੇ ਵਿੱਚ ਦੇਖ ਸਕਦੀਆਂ। ਤਾਂ ਹੀ ਉਹ ਸ਼ਹਿਰਾਂ ਦੇ ਵਿੱਚ ਕੌਂਸਲਰ ਅਤੇ ਪਿੰਡਾਂ ਦੇ ਵਿੱਚ ਪੰਚ ਅਤੇ ਸਰਪੰਚ ਚੁਣਦੀਆਂ ਨੇ ਤਾਂ ਕਿ ਉਹ ਆਪਣੇ ਆਪਣੇ ਪਿੰਡਾਂ ਦਾ ਖਿਆਲ ਰੱਖ ਸਕਣ। ਸੋ ਮੈਂ ਇਹੀ ਬੇਨਤੀ ਕਰਾਂਗੀ ਕਿ ਜਦੋਂ ਤੁਸੀਂ ਰੋਟੀ ਖਾਂਦੇ ਹੋ ਤਾਂ ਇੱਕ ਤਰਫ ਇਹ ਵੀ ਦੇਖ ਲਿਆ ਕਰੋ ਕਿ ਕਿਸੇ ਭੁੱਖੇ ਨੇ ਰੋਟੀ ਨਹੀਂ ਖਾਧੀ, ਵੀ ਅਸੀਂ ਉਹਦਾ ਵੀ ਥੋੜ੍ਹਾ ਬਹੁਤ ਕਰ ਦਈਏ। ਅਤੇ ਦਸਵੰਧ ਕੱਢੋ, ਦਸਵੰਧ ਕੱਢ ਕੇ ਆਪਣੇ ਘਰਾਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਕੱਢ ਕੇ ਉਹਨਾਂ ਨੂੰ ਜ਼ਰੂਰ ਦੇ ਕੇ ਆਓ ਤਾਂ ਕਿ ਉਹਨਾਂ ਦੇ ਮਹੀਨੇ ਦਾ ਰਾਸ਼ਨ ਪੂਰਾ ਹੋ ਸਕੇ। ਅਤੇ ਕਿਰਪਾ ਕਰਕੇ ਜਿਹੜੀ ਬੇਨਤੀ ਹੈ ਮੇਰੀ ਪ੍ਰਵਾਨ ਕਰਿਓ ਅਤੇ ਘਰ ਘਰ ਦੇ ਵਿੱਚ ਇਹ ਜ਼ਰੂਰ ਦੇਖੋ ਕਿ ਕਿਸੇ ਨੂੰ ਕੋਈ ਦੁੱਖ ਤਕਲੀਫ ਹੈਗੀ ਆ ਤਾਂ ਉਹ ਆਪਾਂ ਜ਼ਰੂਰ ਇਸ ਚੀਜ਼ ਨੂੰ ਸਮਝੀਏ। ਮੈਂ ਉਹਨਾਂ ਨੂੰ ਇੱਕ ਕਮਿਟਮੈਂਟ ਕਰਕੇ ਆਈ ਹਾਂ ਕਿ ਅੱਗੇ ਤੋਂ ਵੀ ਤੁਹਾਡੇ ਰਾਸ਼ਨ ਦਾ ਸਾਰਾ ਜਿਹੜਾ ਹੈਗਾ ਖਰਚਾ ਅਸੀਂ ਚੱਕਾਂਗੇ, ਪਰ ਜਦ ਤੱਕ ਉਮੀਦ ਹੈਗੀ ਤਦ ਤੱਕ ਅਸੀਂ ਕਰ ਸਕਦੇ ਹਾਂ। ਅਤੇ ਮੈਂ ਦੂਜਿਆਂ ਨੂੰ ਵੀ ਇਹ ਕਹੂੰਗੀ, ਹਰ ਘਰ ਦੇ ਵਿੱਚ ਇੱਕ ਇੱਕ ਬੰਦਾ ਜਿਹੜਾ ਹੈ ਇਸ ਚੀਜ਼ ਨੂੰ ਤਰਜੀਹ ਦੇਵੇ। ਕਿਸੇ ਦੇ ਪੈਰੀਂ ਚੱਪਲ ਨਹੀਂ ਹੈਗੀ ਤਾਂ ਉਹਨੂੰ ਚੱਪਲ ਪਵਾਵੇ, ਜਿਹਦੇ ਕੱਪੜੇ ਨਹੀਂ ਹੈਗੇ ਉਹਨੂੰ ਕੱਪੜੇ ਲੈ ਕੇ ਦੇਵੇ, ਜਿਨ੍ਹਾਂ ਦੇ ਰਾਸ਼ਨ ਨਹੀਂ ਹੈਗੇ ਉਹਨੂੰ ਰਾਸ਼ਨ ਲੈ ਕੇ ਦੇਵੇ, ਅਤੇ ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ ਤਾਂ ਸਕੂਲ ਵਿੱਚ ਐਡਮਿਸ਼ਨ ਕਰਵਾ ਕੇ ਉਹਦੀ ਫੀਸ ਕਰਾਈ ਜਾਵੇ। ਕਿਰਪਾ ਕਰਕੇ ਧਿਆਨ ਦਿਓ। ਸਤਿ ਸ਼੍ਰੀ ਅਕਾਲ। ਠੀਕ ਹੈ।
ਤੁਹਾਡੇ ਗਾੜੀ ਇਹੋ ਹੀ ਬੇਨਤੀ ਆ ਵੀ ਤੁਸੀਂ ਜ਼ਰੂਰ ਸਾਡਾ ਗਰੀਬਾਂ ਵੱਲ ਧਿਆਨ ਦਿਓ। ਬਹੁਤ ਮੈਂ ਟੁੱਟੀ ਪਈ, ਕੋਈ ਭੈਣ ਭਰਾ ਮਦਦ ਨਹੀਂ ਕਰਦਾ, ਕੋਈ ਮੈਂਬਰ ਸਰਪੰਚ ਨਹੀਂ ਸਾਡੀ ਆਣ ਕੇ ਸੁਣਦਾ ਵੀ।
ਉਹਨੂੰ ਮੈਡਮ ਦਾ ਕਹੋ, ਮੈਡਮ ਜੀ ਤੁਸੀਂ ਪਾ ਕੇ ਦਿਓ ਸਾਨੂੰ, ਤੁਹਾਡੇ 'ਤੇ ਆਸ ਆ, ਮੈਨੂੰ ਤਾਂ ਮੈਡਮ 'ਤੇ ਆਸ ਆ।
ਮੈਡਮ ਜੀ, ਤੁਹਾਡੇ ਗਾੜੀ ਸਾਨੂੰ ਤੁਹਾਡੇ ਗਾੜੀ ਸਾਡੀ ਬੇਨਤੀ ਆ ਵੀ ਸਾਡਾ ਜ਼ਰੂਰ ਕੰਮ ਕਰੋਗੇ ਤੁਸੀਂ, ਹੱਥ ਜੋੜ ਕੇ ਵੀ ਯਾਰ ਰਿਕਵੈਸਟ ਹੀ ਆ ਤੁਹਾਡੇ ਗਾੜੀ।
ਠੀਕ ਹੈ ਮੈਡਮ ਜੀ।